Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਨਾਲ ਕਰਦੇ ਹਾਂ ਸ਼ੁਰੂਆਤ। ਕੈਨੇਡਾ ਪੋਸਟ ਘਰ ਘਰ ਮੇਲ ਪਹੁੰਚਾਉਣ ਦੇ ਤਰੀਕੇ 'ਚ ਕਰੇਗਾ ਤਬਦੀਲੀ। ਫੈਡਰਲ ਸਰਕਾਰ ਦੇ ਵੱਲੋਂ ਦਿੱਤੀ ਗਈ ਆਗਿਆ, ਯੂਨੀਅਨ ਦੇ ਵੱਲੋਂ ਕੀਤਾ ਜਾ ਰਿਹਾ ਵਿਰੋਧ। ਅਲਬਰਟਾ ਇੱਕ ਵਾਰ ਫਿਰ ਤੋਂ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਦੇ ਵਿੱਚ ਮੁਲਕ ਭਰ ਚੋਂ ਰਿਹਾ ਪਹਿਲੇ ਨੰਬਰ ਤੇ। ਓਨਟਾਰੀਓ, ਬ੍ਰਿਟਿਸ਼ ਕੋਲੰਬੀਆ ਤੇ ਸਸਕੈਚਵਨ ਤੋਂ ਲੋਕਾਂ ਨੇ ਅਲਬਰਟਾ ਨੂੰ ਬਣਾਇਆ ਆਪਣਾ ਘਰ। ਯੂਨੀਅਨਸ ਆਫ ਮੇਅਰਸ ਕੌਂਸਲ ਦੇ ਵੱਲੋਂ ਪਬਲਿਕ ਸੇਫਟੀ ਦੇ ਮੁੱਦੇ ਤੇ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਤੋਂ ਮੰਗੀ ਗਈ ਠੋਸ ਰਣਨੀਤੀ, ਕਿਹਾ ਗੱਲਾਂ ਨਹੀਂ, ਕੰਮ ਕਰਕੇ ਦਿਖਾਵੇ ਸਰਕਾਰ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੀ ਫਾਈਨਾਂਸ ਮਿਨਿਸਟਰ ਬ੍ਰੈਂਡਾ ਬੇਲੀ ਨੇ ਕਿਹਾ ਕਿ ਅਗਲੇ 3 ਸਾਲਾਂ 'ਚ ਸਰਕਾਰ ਵੱਲੋਂ 1.5 ਬਿਲੀਅਨ ਡਾਲਰ ਦੀਆਂ ਸੇਵਿੰਗਸ ਕਰਨ ਦਾ ਪਲਾਨ ਹੈ, ਪਰ ਬਜਟ ਬੈਲੈਂਸ ਕਰਨ ਲਈ ਸ਼ੁਰੂਆਤ ਲਈ ਇਹ ਕਾਫੀ ਨਹੀਂ ਹੋਵੇਗਾ, ਕਿਉਂਕਿ ਪ੍ਰੋਵਿੰਸ ਵੱਲੋਂ 11.6 ਬਿਲੀਅਨ ਡਾਲਰ ਬਜਟ ਡੈਫਾਸਿਟ ਫੋਰਕਾਸਟ ਕੀਤਾ ਗਿਆ। ਉਹਨਾਂ ਕਿਹਾ ਕਿ ਸਰਕਾਰ ਬਜਟ ਘਾਟਾ ਘਟਾਉਣ ਲਈ ਹਰ ਪੱਖ ਨੂੰ ਦੇਖ ਰਹੀ ਹੈ, ਕਿਉਂਕਿ ਇਸ ਫਿਸਕਲ ਈਅਰ ਵਿੱਚ ਇਹ 12 ਬਿਲੀਅਨ ਡਾਲਰ ਤੱਕ ਪਹੁੰਚ ਸਕਦਾ ਹੈ, ਕਿਉਂਕਿ ਪ੍ਰੋਵਿੰਸ ਦਾ ਕਰਜ਼ਾ ਅਗਲੇ 2 ਸਾਲਾਂ 'ਚ 212 ਬਿਲੀਅਨ ਡਾਲਰ ਤੇ ਪਹੁੰਚਣ ਦੀ ਉਮੀਦ ਹੈ। ਜਿਨ੍ਹਾਂ ਕਿਹਾ ਕਿ ਕੱਟ ਲਗਾਉਣਾ ਆਪਸ਼ਨ ਨਹੀਂ ਹੈ, ਕਿਉਂਕਿ ਸਰਕਾਰ ਜੇਕਰ ਹਸਪੀਟਲ ਅਤੇ ਇਨਫਰਾਸਟ੍ਰਕਚਰ ਉੱਤੇ ਖਰਚ ਪੈਸਾ ਘੱਟ ਕਰੇਗੀ, ਜੋ ਕਿ ਮਿਊਨਿਸਪੈਲਿਟੀ 'ਚ ਰਹਿ ਰਹੇ ਲੋਕਾਂ ਲਈ ਡੀਪਲੀ ਮੈਟਰ ਕਰਦੇ ਨੇ। ਫਾਈਨੈਂਸ ਮਿਨਿਸਟਰ ਅਨੁਸਾਰ ਇਕਨੋਮੀ ਬੂਸਟ ਕਰਨ ਲਈ ਨੈਸ਼ਨਲ ਸਿਗਨੀਫੀਕੈਂਸ ਵਾਲੇ ਪੰਜ ਪ੍ਰੋਜੈਕਟਾਂ 'ਚੋਂ ਦੋ ਬ੍ਰਿਟਿਸ਼ ਕੋਲੰਬੀਆ 'ਚ ਨੇ, ਜੋ ਕਿ ਬਹੁਤ ਸਾਰੇ ਮੌਕਿਆਂ ਨੂੰ ਅਨਲੌਕ ਕਰਨਗੇ ਅਤੇ province life science sector building ਵਿੱਚ ਮਹੱਤਵਪੂਰਨ ਕੰਮ ਕਰ ਰਿਹਾ। ਬ੍ਰਿਟਿਸ਼ ਕੋਲੰਬੀਆ ਬਿਜ਼ਨਸ ਕੌਂਸਲ ਦੀ ਵਾਈਸ ਪ੍ਰੈਜ਼ੀਡੈਂਟ ਡੇਵਿਡ ਵਿਲੀਅਮ ਨੇ ਕਿਹਾ ਕਿ ਡੈਫਾਸਿਟ ਘਟਾਉਣ ਲਈ ਕੋਈ ਪਲੈਨਿੰਗ ਦਿਖਾਈ ਨਹੀਂ ਦੇ ਰਹੀ ਅਤੇ ਸਰਕਾਰ ਨੇ ਪਿਛਲੇ ਸਾਲਾਂ 'ਚ ਪ੍ਰੋਡਕਟਿਵਿਟੀ ਵਧਾਉਣ ਅਤੇ ਇਕਨੋਮੀ ਦੀ ਗਰੋਥ ਲਈ ਕੁਝ ਨਹੀਂ ਕੀਤਾ। ਨੈਸ਼ਨਲ ਬੈਂਕ ਫਾਈਨੈਂਸ਼ੀਅਲ ਦੇ ਮੈਨੇਜਿੰਗ ਡਾਇਰੈਕਟਰ ਵਾਰਨ ਲਵਲੀ ਨੇ ਕਿਹਾ ਹੈ ਕਿ BC 'ਚ ਬਜਟ ਘਾਟੇ ਦਾ ਕੋਈ ਫਾਸਟ ਅਤੇ ਆਸਾਨ ਹੱਲ ਨਹੀਂ ਹੈ, ਕਿਉਂਕਿ ਇਹ ਕੈਨੇਡਾ ਵਿੱਚ ਬਹੁਤ ਵੱਡਾ ਬਜਟ ਘਾਟਾ ਹੈ ਅਤੇ ਸਰਕਾਰ ਨੂੰ ਟੈਕਸ ਰੂਲਜ਼ ਰਿਵਾਈਜ਼ ਕਰਨ ਦੀ ਜ਼ਰੂਰਤ ਹੈ ਅਤੇ ਮੌਜੂਦਾ ਹਾਲਾਤ ਪ੍ਰੋਵਿੰਸ ਦੀ ਇਕਨੋਮੀ ਲਈ ਖਤਰੇ ਨੂੰ ਦਰਸਾਉਂਦੇ ਨੇ, ਜੋ ਕਿ ਜਲਦੀ ਖਤਮ ਨਹੀਂ ਹੋਏਗਾ। ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਦੇ CEO ਤਮਾਰਾ ਵਰੂਮਨ ਨੇ ਕਿਹਾ ਕਿ ਪ੍ਰੋਵਿੰਸ ਇਕਨੋਮੀ ਲੀਡਰ ਦੀ ਹਾਰਡ ਵਿਨ ਰੈਪੂਟੇਸ਼ਨ ਖਤਰੇ 'ਚ ਪੈਣ ਦਾ ਸਾਹਮਣਾ ਕਰ ਰਿਹਾ ਤੇ ਜੋ ਸੈਕਟਰ ਗਰੋ ਕਰ ਰਹੇ ਨੇ, ਉਹ ਇੰਨੇ ਵੱਡੇ ਨਹੀਂ ਹੈ ਕਿ ਪ੍ਰੋਵਿੰਸ ਸਾਹਮਣੇ ਰੁਕਾਵਟਾਂ ਨੂੰ ਦੂਰ ਕਰ ਸਕਣ। ਸਾਰਿਆਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਪ੍ਰੋਵਿੰਸ ਨੂੰ ਇਕਨੋਮੀ ਜ਼ਰੂਰਤਾਂ ਨੂੰ ਬਦਲਣ ਦੀ ਲੋੜ ਹੈ ਅਤੇ ਅਮਰੀਕੀ ਰਾਸ਼ਟਰਪਤੀ ਵੱਲੋਂ ਲਗਾਏ ਗਏ ਟੈਰਿਫ BC ਲਈ ਵੇਕਅਪ ਕਾਲ ਨੇ, ਭਾਵ ਕਿ ਜਾਗਣ ਦੀ ਘੰਟੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਟਰੀਟਸ ਸੇਫ ਕਰਨ ਅਤੇ ਬਿਜ਼ਨੈਸਸ ਦੇ ਲਈ ਸੁਖਾਵਾਂ ਮਾਹੌਲ ਬਣਾਉਣ ਸੰਬੰਧੀ ਪਿਛਲੇ ਸਮੇਂ ਤੋਂ ਕਾਫੀ ਚਰਚਾਵਾਂ ਚੱਲ ਰਹੀਆਂ ਨੇ ਅਤੇ ਇਸ ਦੀ ਮੰਗ ਸਮੇਂ-ਸਮੇਂ ਤੇ ਉੱਠਦੀ ਰਹਿੰਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਮਿਊਨਿਸਪਲ ਲੀਡਰਾਂ ਵੱਲੋਂ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਸਟਰੀਟ ਉੱਤੇ ਡਿਸਆਰਡਰ ਅਤੇ ਕ੍ਰਾਈਮ ਨੂੰ ਖਤਮ ਕਰਨ ਲਈ ਸਰਕਾਰ ਐਕਸ਼ਨ ਲਵੇ। ਲਗਭਗ 60 ਮੇਅਰਸ ਨੇ ਮੰਗ ਕੀਤੀ ਹੈ ਕਿ ਲੈਜਿਸਲੇਸ਼ਨ ਰਾਹੀਂ ਸਰਕਾਰ ਗੱਲਾਂ ਦੀ ਥਾਂ ਤੇ ਸਹੀ ਰੂਪ 'ਚ ਕਦਮ ਚੁੱਕੇ। ਇੱਕ ਆਰਗੇਨਾਈਜੇਸ਼ਨ ਸੇਵ ਆਵਰ ਸਟਰੀਟਸ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਇੱਕ ਸਾਲ ਪਹਿਲਾਂ ਪਬਲਿਕ ਸੇਫਟੀ ਅਤੇ ਸਟਰੀਟ ਡਿਸਆਰਡਰ ਬਾਰੇ ਚਿੰਤਾਵਾਂ ਉਠਾਈਆਂ ਸਨ। ਇੱਕ ਪੋਲੀਟੀਕਲ ਲੀਡਰਾਂ ਦਾ ਗਰੁੱਪ, ਜਿਸ ਵਿੱਚ BC conservative ਵੀ ਸ਼ਾਮਲ ਨੇ, ਜਿਨ੍ਹਾਂ ਕਰਾਊਨ ਪ੍ਰੋਸੀਕਿਊਟਰ ਅਤੇ ਸਟ੍ਰਿਕਟ ਰਿਫਾਰਮ ਦੀ ਮੰਗ ਕੀਤੀ ਸੀ ਅਤੇ ਇਸ ਲਈ ਡਰੱਗ ਟਰੀਟਮੈਂਟ ਅਤੇ ਪਬਲਿਕ ਹਾਊਸਿੰਗ ਦੀ ਮੰਗ ਵੀ ਕੀਤੀ ਗਈ ਸੀ। ਉਹਨਾਂ ਕਿਹਾ ਸੀ ਕਿ ਪ੍ਰੋਵਿੰਸ ਨੇ ਇਹਨਾਂ ਸਮੱਸਿਆਵਾਂ ਲਈ ਜ਼ਿਆਦਾ ਕੁਝ ਨਹੀਂ ਕੀਤਾ। ਪੋਰਟ ਕੋਕਿਟਲਮ ਦੇ ਮੇਅਰ ਬ੍ਰੈਡ ਵੈਸਟ ਨੇ ਕਿਹਾ ਕਿ ਸਾਡੀਆਂ ਸਟਰੀਟ, ਬਿਜ਼ਨਸ ਅਤੇ ਕਮਿਊਨਿਟੀ ਦੱਬੀ ਹੋਈ ਮਹਿਸੂਸ ਕਰ ਰਹੀ ਹੈ। ਨਨੈਮੋ ਦੇ ਮੇਅਰ ਲਿਓਨਾਰਡ ਕ੍ਰੇਗ ਨੇ ਕਿਹਾ ਕਿ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਵੱਲੋਂ ਤੁਰੰਤ ਰਿਸਪੌਂਸ ਨਾ ਮਿਲਣ ਕਾਰਨ ਉਹ ਫਰਸਟ੍ਰੇਟ ਨੇ ਅਤੇ ਇਹ ਉਹ ਬ੍ਰਿਟਿਸ਼ ਕੋਲੰਬੀਆ ਨਹੀਂ ਜਿਸ ਦੇ ਲੋਕ ਹੱਕਦਾਰ ਨੇ, ਜਦਕਿ ਇਸ ਸੰਕਟ ਨਾਲ ਨਜਿੱਠਣ ਲਈ ਸਰਕਾਰ ਨੂੰ ਸਭ ਤੋਂ ਪਹਿਲਾਂ ਕਦਮ ਚੁੱਕਣਾ ਚਾਹੀਦਾ ਹੈ। ਪਬਲਿਕ ਸੇਫਟੀ ਮਿਨਿਸਟਰ ਨੀਨਾ ਕ੍ਰੀਗਰ ਨੇ ਕਿਹਾ ਕਿ ਸਰਕਾਰ ਕਾਰਵਾਈ ਕਰ ਰਹੀ ਹੈ ਅਤੇ ਕ੍ਰਾਈਮ ਸਿਵਰਿਟੀ ਇੰਡੈਕਸ ਦੇ ਸਟੈਟਿਸਟਿਕਸ 'ਚ ਨੰਬਰ ਹੇਠਾਂ ਵੱਲ ਜਾ ਰਹੇ ਨੇ ਅਤੇ ਸਰਕਾਰ ਰੋਜ਼ਾਨਾ ਇਸ ਕੰਮ ਉੱਪਰ ਧਿਆਨ ਦੇ ਰਹੀ ਹੈ ਅਤੇ ਸੋਲਿਸਿਟਰ ਜਨਰਲ ਹੋਣ ਕਾਰਨ ਉਹਨਾਂ ਨੂੰ ਪੁਲਿਸ ਦਾ ਧੰਨਵਾਦ ਵੀ ਕਰਨਾ ਚਾਹੀਦਾ ਹੈ। ਬੇਸ਼ੱਕ ਸਰਕਾਰ ਇਹ ਦਾਅਵਾ ਕਰ ਰਹੀ ਹੈ, ਪਰ ਮਿਊਨਿਸਪਲ ਲੀਡਰ ਅਤੇ ਬਿਜ਼ਨਸ ਕਮਿਊਨਿਟੀ ਇਸ ਨਾਲ ਸਹਿਮਤ ਨਹੀਂ ਕਿ ਸਰਕਾਰ ਵੱਲੋਂ ਬਹੁਤ ਕੁਝ ਕੀਤਾ ਗਿਆ ਹੈ। ਯੂਨੀਅਨ ਆਫ BC ਮਿਊਨਿਸਪੈਲਿਟੀਜ਼ ਦੀਆਂ ਮੀਟਿੰਗਾਂ ਦੌਰਾਨ ਕ੍ਰਾਈਮ, ਪਬਲਿਕ ਸੇਫਟੀ ਅਤੇ ਸਟਰੀਟ ਡਿਸਆਰਡਰ ਸੰਬੰਧੀ 14 ਰੈਜ਼ੋਲੂਸ਼ਨਸ ਪਿਛਲੇ ਹਫ਼ਤੇ ਰੱਖੇ ਗਏ ਸਨ ਅਤੇ ਪ੍ਰੋਵਿੰਸ਼ੀਅਲ ਸਰਕਾਰ ਤੇ ਫੈਡਰਲ ਸਰਕਾਰ ਤੋਂ ਇਸ ਮਾਮਲੇ 'ਚ ਸਖਤ ਤਬਦੀਲੀਆਂ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਜੋ ਸਟਰੀਟਸ ਤੇ ਡਿਸਆਰਡਰ ਖਤਮ ਹੋਵੇ ਅਤੇ ਬਿਜ਼ਨੈਸਸ ਪੂਰੀ ਤਰ੍ਹਾਂ ਫ੍ਰੀ ਮਾਈਂਡ ਹੋ ਕੇ ਆਪਣਾ ਕੰਮਕਾਜ ਕਰਨ, ਕਿਉਂਕਿ ਪਿਛਲੇ ਸਮੇਂ ਦੌਰਾਨ BC ਦੇ ਵਿੱਚ ਵੈਂਡਲਿਜ਼ਮ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੋਇਆ ਸੀ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਵੈਂਡਲਿਜ਼ਮ ਦੇ ਨਾਲ ਪ੍ਰਭਾਵਿਤ ਬਿਜ਼ਨੈਸਸ ਦੇ ਲਈ ਫੰਡ ਜ਼ਰੂਰ ਰੱਖੇ ਗਏ ਸਨ, ਪਰ ਬਿਜ਼ਨੈਸਸ ਇਹ ਮੰਗ ਕਰਦੇ ਨੇ ਕਿ ਪੂਰੀ ਤਰ੍ਹਾਂ ਸੇਫ ਸਾਰਾ ਕੁਝ ਹੋਣਾ ਚਾਹੀਦਾ ਤਾਂ ਜੋ ਰਾਤ ਦੇ ਸਮੇਂ ਵੀ ਉਹਨਾਂ ਦੇ ਵਰਕਰ ਫ੍ਰੀਲੀ ਕੰਮਕਾਜ ਕਰ ਸਕਣ। ਡਿਲੇ ਅਤੇ ਕੰਸਟਰਕਸ਼ਨ ਡਿਸਰਪਸ਼ਨ ਅਤੇ ਬਿਲੀਅਨਸ ਆਫ ਡਾਲਰ ਖਰਚਣ ਤੋਂ ਬਾਅਦ ਪੋਰਟੋਲੋ ਬ੍ਰਿਜ ਜਲਦੀ ਹੀ ਡਰਾਈਵਰਾਂ ਲਈ ਖੁੱਲ੍ਹ ਰਿਹਾ ਹੈ। ਟਰਾਂਸਪੋਰਟ ਮਿਨਿਸਟਰੀ ਅਨੁਸਾਰ ਕ੍ਰਿਸਮਸ ਵਾਲੇ ਦਿਨ ਤੱਕ ਬ੍ਰਿਜ ਆਮ ਲੋਕਾਂ ਦੇ ਲਈ ਖੁੱਲ੍ਹ ਜਾਏਗਾ। ਬ੍ਰਿਜ ਉੱਪਰ ਚੌੜੀਆਂ ਲਾਈਨਾਂ ਅਤੇ ਸਾਈਕਲਿੰਗ ਪਾਥ ਬਣਾਏ ਗਏ ਨੇ। ਨਿਊ ਵੈਸਟ ਅਤੇ ਸਰੀ ਆਉਣ ਜਾਣ ਵਾਲਿਆਂ ਲਈ ਬਿਹਤਰ ਨੈਟਵਰਕ ਅਤੇ ਕਨੈਕਸ਼ਨ ਇਸ ਦੇ ਰਾਹੀਂ ਹੋਏਗਾ। ਅਕਤੂਬਰ ਵਿੱਚ ਆਖਰੀ ਸਟੇ ਕੇਬਲ ਲਗਾਏ ਜਾਣ ਤੋਂ ਬਾਅਦ ਬ੍ਰਿਜ ਡੈਕ ਨੂੰ ਨਿਊ ਵੈਸਟ ਦੇ ਨਾਲ ਜੋੜਿਆ ਜਾਏਗਾ। ਨਵੇਂ ਬ੍ਰਿਜ ਦਾ ਕੰਮ 2021 ਦੇ ਵਿੱਚ ਸ਼ੁਰੂ ਹੋਇਆ ਸੀ ਅਤੇ 2023 ਦੇ ਵਿੱਚ ਖੋਲ੍ਹਣ ਦਾ ਐਲਾਨ ਕੀਤਾ ਗਿਆ ਸੀ, ਪਰ ਬਾਅਦ ਵਿੱਚ ਇਸ ਨੂੰ ਅੱਗੇ ਪਾ ਦਿੱਤਾ ਗਿਆ। ਇਸ ਦੇ ਬਾਅਦ ਪ੍ਰੋਵਿੰਸ ਨੇ ਅਨੁਮਾਨ ਲਗਾਇਆ ਸੀ ਕਿ ਫਾਲ ਦੇ ਵਿੱਚ ਬ੍ਰਿਜ ਖੁੱਲ੍ਹ ਜਾਏਗਾ, ਪਰ ਹੁਣ ਦਸੰਬਰ ਦੇ ਵਿੱਚ ਇਸ ਨੂੰ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ। ਬ੍ਰਿਜ ਦੇ ਉੱਪਰ ਕੁੱਲ 1.637 ਬਿਲੀਅਨ ਡਾਲਰ ਦਾ ਖਰਚ ਆਇਆ। ਬ੍ਰਿਟਿਸ਼ ਕੋਲੰਬੀਆ ਦੇ ਸਾਊਥ ਕੋਸਟ ਉੱਤੇ ਜੁਲਾਈ ਮਿਡ ਤੋਂ ਕੈਂਪ ਫਾਇਰ ਉੱਤੇ ਲਗਾਈ ਪਾਬੰਦੀ ਅੱਜ ਵੀਰਵਾਰ 25 ਸਤੰਬਰ ਦੁਪਹਿਰ ਤੋਂ ਖਤਮ ਹੋ ਗਈ ਹੈ। BC wild fire service ਦੇ ਕੋਸਟਲ ਫਾਇਰ ਸੈਂਟਰ ਨੇ 17 ਜੁਲਾਈ ਨੂੰ ਲੋਅਰ ਮੇਨਲੈਂਡ, ਵੈਨਕੂਵਰ ਆਈਲੈਂਡ ਅਤੇ ਸਨਸ਼ਾਈਨ ਕੋਸਟ ਦੇ ਖੇਤਰ ਦੇ ਵਿੱਚ ਇਹ ਪਾਬੰਦੀ ਲਗਾਈ ਸੀ। ਮਿਡ ਕੋਸਟ ਹੈਡਾ ਗਵਾਈ ਨੂੰ ਕੈਂਪ ਫਾਇਰ ਬੈਨ ਤੋਂ ਛੋਟ ਦਿੱਤੀ ਗਈ ਸੀ। ਲਾਰਜ ਓਪਨ ਬਰਨਿੰਗ ਉੱਤੇ ਮਈ ਦੇ ਵਿੱਚ ਪਾਬੰਦੀ ਲਗਾਈ ਗਈ ਸੀ, ਜਿਸ ਨੂੰ ਹਟਾ ਦਿੱਤਾ ਗਿਆ। ਕੋਸਟਲ ਫਾਇਰ ਸੈਂਟਰ ਦੇ ਅਨੁਸਾਰ ਕੈਟਾਗਰੀ 1 ਅਤੇ ਕੈਟਾਗਰੀ 2 ਦੀ ਫਾਇਰ ਤੋਂ ਪਾਬੰਦੀਆਂ ਹਟਾ ਦਿੱਤੀਆਂ ਗਈਆਂ ਨੇ ਅਤੇ ਕੈਟਾਗਰੀ 3 ਲਈ ਨਾਰਥ ਆਈਲੈਂਡ, ਸੈਂਟਰ ਕੋਸਟ ਅਤੇ ਹੈਡਾ ਗਵਾਈ ਇਲਾਕੇ ਤੋਂ ਬਿਨਾਂ ਬਾਕੀ ਥਾਵਾਂ ਉੱਤੇ 31 ਅਕਤੂਬਰ ਤੱਕ ਇਹ ਪਾਬੰਦੀ ਜਾਰੀ ਰਹੇਗੀ। ਕੈਟਾਗਰੀ 1 ਵਿੱਚ ਅੱਗ ਦੀ ਉਚਾਈ ਅਤੇ ਚੌੜਾਈ 1 ਮੀਟਰ ਹੁੰਦੀ ਹੈ ਤੇ ਕੈਟਾਗਰੀ 2 ਦੇ ਵਿੱਚ 2 ਮੀਟਰ ਉਚਾਈ ਅਤੇ 3 ਮੀਟਰ ਚੌੜਾਈ ਦੀ ਅੱਗ ਬਾਲੀ ਜਾ ਸਕਦੀ ਹੈ ਅਤੇ ਹੋਰ ਜਾਣਕਾਰੀ ਲਈ BC wild fire service ਦੀ ਵੈਬਸਾਈਟ ਦੇ ਉੱਪਰ ਜਾਇਆ ਜਾ ਸਕਦਾ ਹੈ। ਪਿਛਲੇ ਸਮੇਂ ਦੌਰਾਨ ਪਏ ਮੀਂਹ ਅਤੇ ਦਿਨ ਛੋਟੇ ਹੋਣ ਕਾਰਨ ਫਾਇਰ ਦੇ ਖਤਰੇ ਦੀ ਰੇਟਿੰਗ ਦੇ ਵਿੱਚ ਗਿਰਾਵਟ ਆਈ ਹੈ ਤੇ ਹੁਣ ਜਦੋਂ ਸਰਦੀ ਸ਼ੁਰੂ ਹੋਣੀ ਆ ਤਾਂ ਉਸ ਦੇ ਨਾਲ ਵਾਈਲਡ ਫਾਇਰ ਸੀਜ਼ਨ ਪੂਰੀ ਤਰ੍ਹਾਂ ਖਤਮ ਹੋ ਜਾਏਗਾ, ਕਿਉਂਕਿ ਇਸ ਸਾਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਏ ਡਰਾਊਟ ਅਤੇ ਹਾਈ ਟੈਂਪਰੇਚਰ ਦੇ ਕਾਰਨ ਫਾਇਰ ਫਾਈਟਰਸ ਨੂੰ ਵਾਈਲਡ ਫਾਇਰ ਦੇ ਨਾਲ ਲੜਨ ਲਈ ਕਾਫੀ ਸੰਘਰਸ਼ ਕਰਨਾ ਪਿਆ ਸੀ ਅਤੇ ਇਸ ਸਮੇਂ ਦੌਰਾਨ ਵਾਈਲਡ ਫਾਇਰ ਸੀਜ਼ਨ ਕਾਫੀ ਲੰਮਾ ਵੀ ਚੱਲਿਆ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਕਰਨ ਦਾ ਦਾਅਵਾ ਕੀਤਾ ਗਿਆ ਸੀ, ਪਰ ਨਾਲੋਂ ਨਾਲ ਮਾਹਰ ਇਹ ਵੀ ਚੇਤਾਵਨੀ ਦੇ ਰਹੇ ਨੇ ਕਿ ਜਿਸ ਢੰਗ ਦੇ ਨਾਲ ਕਲਾਈਮੇਟ ਚੇਂਜ ਹੋ ਰਿਹਾ, ਉਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ BC ਨੂੰ ਸੋਕੇ ਅਤੇ ਵਧੇ ਹੋਏ ਟੈਂਪਰੇਚਰ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਦੇ ਲਈ ਇੱਕ ਫੈਡਰਲ ਪੱਧਰ ਦੀ ਟਾਸਕ ਫੋਰਸ ਹੋਣੀ ਚਾਹੀਦੀ ਹੈ, ਜੋ ਕਿ ਵਾਈਲਡ ਫਾਇਰਸ ਦੇ ਨਾਲ ਪ੍ਰਭਾਵਿਤ ਪ੍ਰੋਵਿੰਸਾਂ ਦੀ ਮਦਦ ਦੇ ਲਈ ਅੱਗੇ ਆਵੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਵੀ ਇਸ ਤਰ੍ਹਾਂ ਦੀ ਮੰਗ ਕਰ ਚੁੱਕੇ ਨੇ ਕਿ ਬੇਸ਼ੱਕ ਪਿਛਲੇ ਸਮੇਂ ਦੌਰਾਨ ਇੱਕ ਪ੍ਰੋਵਿੰਸ ਦੂਜੀ ਪ੍ਰੋਵਿੰਸ ਦੀ ਵਾਈਲਡ ਫਾਇਰਸ ਦੇ ਨਾਲ ਲੜਨ ਦੇ ਲਈ ਸਹਾਇਤਾ ਕਰਦੀ ਰਹੀ ਹੈ, ਪਰ ਹੁਣ ਸਮਾਂ ਆ ਗਿਆ ਕਿ ਨੈਸ਼ਨਲ ਪੱਧਰ ਤੇ ਇਸ ਸੰਬੰਧੀ ਇੱਕ ਰਣਨੀਤੀ ਉਲੀਕੀ ਜਾਵੇ। ਸਟੈਟਿਸਟਿਕ ਕੈਨੇਡਾ ਦੇ ਬੁੱਧਵਾਰ ਨੂੰ ਜਾਰੀ ਤਾਜ਼ਾ ਅੰਕੜਿਆਂ ਅਨੁਸਾਰ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਦੇ ਵਿੱਚ ਅਲਬਰਟਾ ਲਗਾਤਾਰ ਤੀਸਰੇ ਸਾਲ ਸਭ ਤੋਂ ਪਹਿਲੇ ਨੰਬਰ ਤੇ ਰਿਹਾ। ਦੂਸਰੀਆਂ ਪ੍ਰੋਵਿੰਸਾਂ ਤੋਂ ਅਲਬਰਟਾ ਆਉਣ ਵਾਲੇ ਲੋਕਾਂ ਅਤੇ ਨਵੇਂ ਜਨਮੇ ਹੋਏ ਅਤੇ ਇਮੀਗ੍ਰੈਂਟਸ ਕਰਕੇ ਅਲਬਰਟਾ ਦੀ ਪਾਪੂਲੇਸ਼ਨ 5 ਮਿਲੀਅਨ ਤੋਂ ਪਾਰ ਹੋ ਗਈ ਹੈ। ਤਾਜ਼ਾ ਅਨੁਮਾਨਾਂ ਅਨੁਸਾਰ 1 ਜੁਲਾਈ 2025 ਤੱਕ ਅਲਬਰਟਾ ਦੀ ਪਾਪੂਲੇਸ਼ਨ 5,029,346 ਦਰਜ ਕੀਤੀ ਗਈ ਹੈ। ਸਿਰਫ ਅਪ੍ਰੈਲ ਜੂਨ 2025 ਦੇ ਸੈਕੰਡ ਕੁਆਟਰ ਦੇ ਦੌਰਾਨ ਅਲਬਰਟਾ ਦੀ ਪਾਪੂਲੇਸ਼ਨ ਦੇ ਵਿੱਚ 0.4% ਦਾ ਵਾਧਾ ਹੋਇਆ। ਇਸ ਦੇ ਮੁਕਾਬਲੇ ਉਹਨਾਂ ਹੀ ਮਹੀਨਿਆਂ 'ਚ ਕੈਨੇਡਾ ਦੀ ਕੁੱਲ ਪਾਪੂਲੇਸ਼ਨ 0.1% ਵਧੀ ਹੈ, ਜੋ ਕਿ ਕੋਵਿਡ ਪੈਂਡੈਮਿਕ ਦੇ ਸਾਲਾਂ ਤੋਂ ਬਾਹਰ 1946 ਤੋਂ ਬਾਅਦ ਹੁਣ ਤੱਕ ਸਭ ਤੋਂ ਘੱਟ ਪਾਪੂਲੇਸ਼ਨ ਗਰੋਥ ਵਾਲਾ ਸੈਕੰਡ ਕੁਆਟਰ ਸੀ। ਇਸ ਦੌਰਾਨ ਬ੍ਰਿਟਿਸ਼ ਕੋਲੰਬੀਆ ਇਕਲੌਤੀ ਐਸੀ ਪ੍ਰੋਵਿੰਸ ਹੈ ਜਿੱਥੇ ਕਿ ਬ੍ਰਿਟਿਸ਼ ਕੋਲੰਬੀਆ ਦੀ ਪਾਪੂਲੇਸ਼ਨ 'ਚ 0.04% ਦੀ ਕਮੀ ਦੇਖੀ ਗਈ ਹੈ। ਅਲਬਰਟਾ ਨੇ ਇੱਕ ਵਾਰ ਫਿਰ ਕੈਨੇਡਾ ਦੀਆਂ ਹੋਰ ਪ੍ਰੋਵਿੰਸਾਂ ਤੋਂ ਇਮੀਗ੍ਰੈਂਟਸ ਜਾਂ ਮਾਈਗ੍ਰੈਂਟਸ ਨੂੰ ਬੁਲਾਉਣ ਦੇ ਲਈ ਆਪਣਾ ਨੰਬਰ ਬਰਕਰਾਰ ਰੱਖਿਆ। ਅਪ੍ਰੈਲ ਤੋਂ ਜੂਨ 2025 ਦੇ ਦੌਰਾਨ 6187 ਲੋਕ ਹੋਰ ਅਲਬਰਟਾ ਪ੍ਰੋਵਿੰਸ ਦੇ ਵਿੱਚ ਆਏ ਨੇ ਤੇ ਇਹ 12 ਲਗਾਤਾਰ ਕੁਆਟਰਸ ਨੇ ਜਦੋਂ ਕਿ ਅਲਬਰਟਾ ਨੇ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਵਿੱਚ ਪਹਿਲਾ ਸਥਾਨ ਬਣਾਇਆ ਹੋਵੇ। ਉੱਥੇ ਹੀ ਓਨਟਾਰੀਓ ਤੋਂ 6154 ਲੋਕ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਦੇ ਥਰੂ ਇੱਥੋਂ ਚਲੇ ਗਏ ਨੇ। ਓਨਟਾਰੀਓ ਪਿਛਲੇ 15 ਲਗਾਤਾਰ ਕੁਆਟਰਸ ਤੋਂ ਇਸ ਮਾਮਲੇ ਦੇ ਵਿੱਚ ਸਭ ਤੋਂ ਨੁਕਸਾਨ ਝੱਲਣ ਵਾਲਾ ਸੂਬਾ ਰਿਹਾ। ਜੋ ਲੋਕ ਅਲਬਰਟਾ ਆਏ ਨੇ, ਉਹ ਜ਼ਿਆਦਾਤਰ ਓਨਟਾਰੀਓ, ਸਸਕੈਚਵਨ ਅਤੇ ਬ੍ਰਿਟਿਸ਼ ਕੋਲੰਬੀਆ ਤੋਂ ਆਏ ਨੇ। ਅਪ੍ਰੈਲ ਤੋਂ ਜੂਨ ਵਿੱਚ 8780 ਓਨਟਾਰੀਓ ਵਾਸੀਆਂ ਦੇ ਵੱਲੋਂ ਅਲਬਰਟਾ ਨੂੰ ਆਪਣਾ ਘਰ ਬਣਾਇਆ ਗਿਆ, ਜਦਕਿ 5793 ਅਲਬਰਟਾ ਤੋਂ ਓਨਟਾਰੀਓ ਗਏ ਨੇ। ਇਸ ਤਰ੍ਹਾਂ ਅਲਬਰਟਾ ਨੂੰ ਓਨਟਾਰੀਓ ਤੋਂ 2987 ਲੋਕ ਜ਼ਿਆਦਾ ਮਿਲੇ ਨੇ। ਸਸਕੈਚਵਨ ਤੋਂ 3299 ਲੋਕ ਅਲਬਰਟਾ ਆਏ ਨੇ, ਜਦਕਿ 2225 ਲੋਕ ਅਲਬਰਟਾ ਤੋਂ ਸਸਕੈਚਵਨ ਗਏ ਨੇ। ਇਸ ਤਰ੍ਹਾਂ 1064 ਲੋਕ ਹੋਰ ਅਲਬਰਟਾ ਦੇ ਵਿੱਚ ਐਡ ਹੋਏ ਨੇ। ਬ੍ਰਿਟਿਸ਼ ਕੋਲੰਬੀਆ ਤੋਂ 8931 ਲੋਕ ਅਲਬਰਟਾ ਗਏ ਨੇ, ਜਦਕਿ 7906 ਲੋਕ ਅਲਬਰਟਾ ਤੋਂ ਬ੍ਰਿਟਿਸ਼ ਕੋਲੰਬੀਆ ਆਏ ਨੇ। ਇਸੇ ਢੰਗ ਦੇ ਨਾਲ ਅਲਬਰਟਾ ਨੂੰ 1000 ਹੋਰ 25 ਲੋਕਾਂ ਨੂੰ ਪਾਪੂਲੇਸ਼ਨ ਦੇ ਵਿੱਚ ਜੋੜਨ ਦਾ ਮੌਕਾ ਮਿਲਿਆ। ਇੰਟਰਨੈਸ਼ਨਲ ਪੱਧਰ ਤੇ ਅਲਬਰਟਾ ਦੇ ਵਿੱਚ ਵੀ ਲੋਕ ਇਮੀਗ੍ਰੈਂਟਸ ਦੇ ਰੂਪ ਚ ਆਏ ਨੇ। ਅਪ੍ਰੈਲ ਤੋਂ ਜੂਨ ਤੱਕ 11,583 ਇਮੀਗ੍ਰੈਂਟਸ ਅਲਬਰਟਾ ਪਹੁੰਚੇ ਨੇ। ਹਾਲਾਂਕਿ ਇਸੇ ਸਮੇਂ ਦੌਰਾਨ ਅਲਬਰਟਾ ਦੇ ਵਿੱਚ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ 3818 ਘਟੀ ਹੈ। ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ ਘਟਣ ਦਾ ਰੁਝਾਨ ਨਵੇਂ ਫੈਡਰਲ ਰੂਲਸ ਕਾਰਨ ਸਾਹਮਣੇ ਆਇਆ, ਕਿਉਂਕਿ ਨਵੇਂ ਫੈਡਰਲ ਰੂਲਸ ਦੇ ਚਲਦਿਆਂ ਬਹੁਤ ਸਾਰੇ ਇਮੀਗ੍ਰੈਂਟਸ ਕੈਨੇਡਾ ਛੱਡ ਕੇ ਜਾ ਰਹੇ ਨੇ। ਫਾਈਨੈਂਸ਼ੀਅਲ ਸੰਕਟ ਦੇ ਨਾਲ ਜੂਝ ਰਹੇ ਕੈਨੇਡਾ ਪੋਸਟ ਨੂੰ ਬਚਾਉਣ ਦੀ ਕੋਸ਼ਿਸ਼ ਦੇ ਹਿੱਸੇ ਵਜੋਂ ਫੈਡਰਲ ਸਰਕਾਰ ਡਾਕ ਸਰਵਿਸਿਜ਼ ਨੂੰ ਆਪਣੇ ਕੰਮ ਦੇ ਤਰੀਕੇ ਨੂੰ ਬਦਲਣ ਦੀ ਇਜਾਜ਼ਤ ਦੇ ਰਹੀ ਹੈ। ਪੋਸਟਲ ਵਰਕਰਸ ਨੂੰ ਹੁਣ ਘਰ ਘਰ ਡਿਲੀਵਰੀ ਕਰਨ ਦੀ ਲੋੜ ਨਹੀਂ ਹੋਏਗੀ ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਐਡਰੈਸ ਦੇ ਨੇੜੇ ਕਮਿਊਨਿਟੀ ਮੇਲ ਬਾਕਸਾਂ ਦੇ ਵਿੱਚ ਤਬਦੀਲ ਕਰ ਦਿੱਤਾ ਜਾਏਗਾ। ਕੈਨੇਡਾ ਪੋਸਟ ਕੁਝ ਰੂਰਲ ਮੇਲ ਬਾਕਸ ਬੰਦ ਵੀ ਕਰ ਰਹੀ ਹੈ। ਗਵਰਨਮੈਂਟ ਦੇ ਵੱਲੋਂ ਜੋ ਚੇਂਜ ਕੀਤਾ ਗਿਆ, ਇਸ ਸੰਬੰਧੀ ਮਿਨਿਸਟਰ ਜੋਇਲ ਲਾਈਟਬਾਉਂਡ ਨੇ ਕਿਹਾ ਕਿ ਕਾਰਪੋਰੇਸ਼ਨ ਇੱਕ ਆਪਣੇ ਹੋਂਦ ਨੂੰ ਬਚਾਉਣ ਦੇ ਸੰਕਟ ਦੇ ਵਿੱਚੋਂ ਲੰਘ ਰਹੀ ਹੈ ਅਤੇ ਇਸ ਸਮੇਂ ਦੌਰਾਨ ਇਸ ਦੇ ਕੰਮਕਾਜ ਨੂੰ ਬਦਲਣ ਦੀ ਜ਼ਰੂਰਤ ਹੈ, ਕਿਉਂਕਿ ਫਾਈਨੈਂਸ਼ੀਅਲ ਕ੍ਰਾਈਸਿਸ ਬਹੁਤ ਵੱਡਾ ਹੈ। ਕੈਨੇਡਾ ਪੋਸਟ ਨੇ ਇਕੱਲੇ 2024 ਦੇ ਵਿੱਚ ਹੀ 1 ਬਿਲੀਅਨ ਡਾਲਰ ਦਾ ਰੈਵਨਿਊ ਗਵਾ ਦਿੱਤਾ ਹੈ ਅਤੇ ਇਸ ਸਾਲ ਵੀ ਇਹ ਰੈਵਨਿਊ ਹੋਰ ਘਟਣ ਦੀ ਉਮੀਦ ਹੈ। ਕੈਨੇਡਾ ਪੋਸਟ ਦੇ ਵਰਕਰਸ ਦੀ ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰ ਨੇ ਉਹਨਾਂ ਨੂੰ ਇਸ ਬਦਲਾਅ ਬਾਰੇ ਪਹਿਲਾਂ ਨਹੀਂ ਦੱਸਿਆ ਸੀ। ਕੈਨੇਡਾ ਪੋਸਟ ਨੂੰ ਇਸ ਤਰ੍ਹਾਂ ਬਣਾਇਆ ਗਿਆ ਕਿ ਇਹ ਆਪਣੇ ਪੈਸੇ ਖੁਦ ਕਮਾ ਕੇ ਚੱਲਦਾ ਰਹੇ। ਕਈ ਸਾਲਾਂ ਤੱਕ ਇਸ ਨੇ ਆਪਣੀਆਂ ਸਰਵਿਸਿਜ਼ ਨੂੰ ਬਹਾਲ ਰੱਖਿਆ, ਪਰ ਹੁਣ ਇਸ ਦੇ ਵਿੱਚ ਆਈ ਖੜੋਤ ਤੋਂ ਬਾਅਦ ਲਗਾਤਾਰ ਤਬਦੀਲੀਆਂ ਦੀ ਮੰਗ ਹੋ ਰਹੀ ਹੈ। 2024 ਦੀ ਤਾਜ਼ਾ ਰਿਪੋਰਟ ਮੁਤਾਬਕ ਹੁਣ ਕੈਨੇਡਾ ਵਿੱਚ 17.6 ਮਿਲੀਅਨ ਐਡਰੈਸ ਨੇ, ਜੋ ਕਿ 5 ਸਾਲਾਂ ਨਾਲੋਂ 6.7% ਵਧੇ ਨੇ, ਪਰ ਇਸੇ ਸਮੇਂ ਦੌਰਾਨ ਕੈਨੇਡਾ ਪੋਸਟ ਵੱਲੋਂ ਦਿੱਤੀ ਜਾਣ ਵਾਲੀ ਡਾਕ ਦੀ ਗਿਣਤੀ 32.7% ਘਟ ਗਈ ਹੈ। ਕੈਨੇਡਾ ਪੋਸਟ ਨੇ ਇਸ ਹਾਲਾਤ ਨੂੰ ਨਾ ਚੱਲਣ ਯੋਗ ਦੱਸਿਆ ਤੇ ਕੈਨੇਡਾ ਪੋਸਟ ਇੱਕ ਫੈਡਰਲ ਕਰਾਊਨ ਕਾਰਪੋਰੇਸ਼ਨ ਹੈ, ਜਿਸ ਦਾ ਅਰਥ ਇਹ ਹੈ ਕਿ ਸਰਕਾਰ ਦੀ ਮਲਕੀਅਤ ਵਾਲੀ ਇਹ ਸੰਸਥਾ ਹੈ, ਪਰ ਇਹ ਆਪਣੀਆਂ ਰੋਜ਼ਾਨਾ ਦੀਆਂ ਕੰਮਕਾਜੀ ਜ਼ਿੰਮੇਵਾਰੀਆਂ ਖੁਦ ਸੰਭਾਲਦੀ ਹੈ। ਇਹ ਸਭ ਕੁਝ ਕੈਨੇਡਾ ਪੋਸਟ ਕਾਰਪੋਰੇਸ਼ਨ ਐਕਟ ਦੇ ਅਧੀਨ ਹੁੰਦਾ ਹੈ, ਪਰ ਹੁਣ ਫੈਡਰਲ ਸਰਕਾਰ ਦੇ ਵੱਲੋਂ ਇਸ ਦੇ ਵਿੱਚ ਤਬਦੀਲੀਆਂ ਕਰਕੇ ਇਸ ਨੂੰ ਪੈਰਾਂ ਤੇ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਜੇਕਰ ਯੂਨੀਅਨ ਦੀ ਗੱਲ ਕੀਤੀ ਜਾਵੇ ਤਾਂ ਯੂਨੀਅਨ ਦੇ ਵੱਲੋਂ ਇਸ ਦੇ ਉੱਪਰ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਹੈ ਤੇ ਉਹ ਕਹਿ ਰਹੇ ਨੇ ਕਿ ਉਹ ਗੁੱਸੇ ਨੇ, ਨਿਰਾਸ਼ ਨੇ ਅਤੇ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਹਨਾਂ ਕਿਹਾ ਕਿ ਵਰਕਰਜ਼ ਨੂੰ ਉਮੀਦ ਸੀ ਕਿ ਕੈਨੇਡਾ ਪੋਸਟ ਕੋਈ ਨਵਾਂ ਪ੍ਰਪੋਜ਼ਲ ਪੇਸ਼ ਕਰੇਗੀ, ਜਿਸ ਦੇ ਨਾਲ ਸਮਝੌਤੇ ਤੇ ਪਹੁੰਚਿਆ ਜਾ ਸਕਦਾ ਹੈ, ਪਰ ਇਸ ਦੇ ਬਜਾਏ ਇਸ ਹੈਰਾਨੀਜਨਕ ਫੈਸਲੇ ਨੂੰ ਲਿਆਂਦਾ ਗਿਆ, ਜੋ ਕਿ ਇਸ ਨੂੰ ਤਬਾਹ ਕਰਨ ਵਾਲੇ ਪਾਸੇ ਲੈ ਕੇ ਜਾਏਗਾ। ਯੂਨੀਅਨ ਨੇ ਇਸ ਮਾਮਲੇ ਦੇ ਖਿਲਾਫ ਲੜਾਈ ਲੜਨ ਦਾ ਵੀ ਐਲਾਨ ਕੀਤਾ। ਸਰੀ ਨਿਊਟਨ ਤੋਂ ਮੈਂਬਰ ਆਫ ਪਾਰਲੀਮੈਂਟ ਸੁਖ ਧਾਲੀਵਾਲ ਹੋਰਾਂ ਦੇ ਵੱਲੋਂ ਹਾਊਸ ਆਫ ਕਾਮਨਸ ਦੇ ਵਿੱਚ ਇੱਕ private member bill health care ਦੇ ਵਿੱਚ ਤਬਦੀਲੀਆਂ, ਭਾਵ ਕਿ ਹੈਲਥ ਕੇਅਰ ਐਕਟ ਦੇ ਵਿੱਚ ਤਬਦੀਲੀਆਂ ਸੰਬੰਧੀ ਪੇਸ਼ ਕੀਤਾ ਗਿਆ। ਇਸ ਬਾਰੇ ਚੈਨਲ ਪੰਜਾਬੀ ਵੱਲੋਂ ਸੁਖ ਧਾਲੀਵਾਲ ਹੋਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ।
ਕੈਨੇਡਾ ਦਾ ਹੈਲਥ ਕੇਅਰ ਸਿਸਟਮ ਦੁਨੀਆ ਦੇ ਬਿਹਤਰੀਨ ਹੈਲਥ ਕੇਅਰ ਸਿਸਟਮਸ ਦੇ ਵਿੱਚੋਂ ਮੰਨਿਆ ਜਾਂਦਾ, ਪਰ ਇਹਦੇ ਬਾਵਜੂਦ ਇੱਥੇ ਬਹੁਤ ਸਾਰੀਆਂ ਖਾਮੀਆਂ ਨੇ। ਐਮਰਜੈਂਸੀ ਦੇ ਵਿੱਚ ਬਹੁਤ ਸਾਰਾ ਵੇਟਿੰਗ ਟਾਈਮ ਆ। ਹੈਲਥ ਕੇਅਰ ਪ੍ਰੋਵਿੰਸਸ ਦਾ ਮੁੱਦਾ ਆ। ਮੈਂਬਰ ਪਾਰਲੀਮੈਂਟ ਸੁਖ ਧਾਲੀਵਾਲ ਇੱਕ ਪ੍ਰਾਈਵੇਟ ਮੈਂਬਰ ਬਿੱਲ ਪਾਰਲੀਮੈਂਟ ਦੇ ਵਿੱਚ ਲੈ ਕੇ ਆਏ ਨੇ। ਫੈਡਰਲ ਸਰਕਾਰ ਦਾ ਇਹਦੇ ਵਿੱਚ ਕੀ ਰੋਲ ਆ, ਬਿੱਲ ਕੀ ਕਰੂਗਾ, ਅਸੀਂ ਧਾਲੀਵਾਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਧਾਲੀਵਾਲ ਸਾਹਿਬ, ਪਹਿਲਾਂ ਤਾਂ ਇਹ ਦੱਸਿਓ ਕਿ ਇਹ ਬਿੱਲ ਹੈ ਕੀ ਜਿਹੜਾ ਤੁਸੀਂ ਲੈ ਕੇ ਆਏ ਹੋ?
ਜਿਸ ਕਾਰਨ ਤੁਸੀਂ ਜਿਸ ਤਰ੍ਹਾਂ ਪਹਿਲਾਂ ਕਿਹਾ ਹੈਗਾ ਕਿ ਵੀ ਬੜੀ ਵੱਡੀ ਸਮੱਸਿਆ ਹੈਲਥ ਕੇਅਰ ਦੇ ਵਿੱਚ, ਕਿਤੇ ਵੀ ਚਲੇ ਜਾਓ, ਚਾਹੇ ਸਰੀ ਦੇ ਵਿੱਚ ਦੇਖ ਲਓ, ਜਾ ਕੇ ਓਂਟੈਰੀਓ 'ਚ ਦੇਖ ਲਓ, ਕਿਸੇ ਵੀ ਸੂਬੇ ਜਾਂਦੇ ਆ, ਜਿਹੜੇ ਇਸ਼ੂਜ਼ ਲੋਕੀ ਇਸ ਵੇਲੇ ਹੈਲਥ ਕੇਅਰ ਜਿਹੜਾ ਹੈਗਾ one of the top 3 issues ਜਿਹੜਾ ਉਹ ਚੱਲਦਾ। ਸੋ ਹੁਣ ਮੇਨ ਫੋਕਸ ਇਹ ਹੈਗਾ ਕਿ ਅਸੀਂ ਬਿਲੀਅਨਸ ਆਫ ਡਾਲਰ ਜਿਹੜੇ ਇਨਵੈਸਟ ਕਰਦੇ ਹੈਗੇ ਆ, ਫੈਡਰਲ ਡਾਲਰ ਜਿਹੜੇ ਟੈਕਸ ਪੇਅਰ ਦੇ ਹੈਲਥ ਕੇਅਰ ਦੇ ਵਿੱਚ, ਪਰ ਉਹਦੀ ਅਕਾਊਂਟੇਬਿਲਟੀ ਕੋਈ ਨਹੀਂ, ਕੋਈ ਟਰਾਂਸਪੇਰੈਂਸੀ ਨਹੀਂ। ਇਹ ਬਿੱਲ ਜਿਹੜਾ ਹੈਗਾ, ਇਹ 40 ਸਾਲਾਂ ਬਾਅਦ ਪਹਿਲੀ ਵਾਰ ਇਹ ਹੋਇਆ ਕਿ ਹੈਲਥ ਐਕਟ ਨੂੰ ਜਿਹੜਾ ਉਹਨੂੰ ਖੋਲ੍ਹਿਆ, ਕਿਉਂਕਿ ਅੱਜ ਤਾਈਂ ਕਿਸੇ ਨੇ ਇਸ ਨੂੰ ਇੱਧਰ ਨੂੰ ਤਵੱਜੋ ਨਹੀਂ ਦਿੱਤੀ। ਔਰ ਦੂਸਰਾ ਇਹ ਹੈਗਾ ਕਿ ਇਹ ਚੀਜ਼ ਜਿਹੜਾ ਬਿੱਲ ਜੇ ਆਉਂਦਾ ਹੈਗਾ, ਅੱਜ ਪਾਸ ਹੁੰਦਾ ਹੈਗਾ, ਤਾਂ ਸੂਬਿਆਂ ਨੂੰ ਜਿਹੜੇ ਨੇ ਉਹ ਆਪਣੇ ਓਨ ਜਿਹੜੇ ਡੈਰੀਵੇਟਿਵਸ ਉਹ ਸੈੱਟ ਕਰਨੇ, ਬੈਂਚਮਾਰਕ ਸੈੱਟ ਕਰਨੇ ਪਿਆ ਕਰਨਗੇ। ਉਹ ਬੈਂਚਮਾਰਕਸ ਜਿਹੜੇ ਨੇ, ਫਿਰ ਉਸ ਤੋਂ ਬਾਅਦ ਰਿਪੋਰਟਸ ਜਿਹੜੀਆਂ ਉਹ ਪੇਸ਼ ਕਰਨਗੇ ਵੀ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਐਵਰੀ ਡਾਲਰ ਜਿਹੜਾ ਉਹਨਾਂ ਨੂੰ ਅਸੀਂ ਇਨਵੈਸਟ ਕਰ ਰਹੇ ਹੈਗੇ ਆ, ਉਹ ਕਿਸ ਤਰੀਕੇ ਨਾਲ ਲੋਕਾਂ ਦੀ ਸਿਹਤ ਲਈ ਬਿਹਤਰ ਬਣਾਉਣ ਲਈ ਜਿਹੜਾ ਵਾ ਉਹ ਕੰਮ ਆਉਂਦਾ।
ਧਾਲੀਵਾਲ ਸਾਹਿਬ, ਹੁਣ ਇਹ ਟਰਾਂਸਪੇਰੈਂਸੀ ਹੈ ਨਹੀਂ। ਹੁਣ ਸੂਬੇ ਕੋਲੇ ਜਿੰਨੀ ਫੈਡਰਲ ਸਰਕਾਰ ਪੈਸੇ ਦਿੰਦੀ, ਇਹਦਾ ਹਿਸਾਬ ਕਿਤਾਬ ਫੈਡਰਲ ਸਰਕਾਰ ਕੋਲ ਨਹੀਂ ਹੁੰਦਾ?
ਕੋਈ ਨਹੀਂ ਹੈਗਾ ਜੀ, ਇਸ ਵੇਲੇ ਕੋਈ ਨਹੀਂ। ਔਰ ਲੋਕਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ, ਕਿਉਂਕਿ ਮੈਂ ਹੁਣ ਤੁਸੀਂ ਆਮ ਦੇਖੋ, ਤੁਹਾਡੇ ਦਰਸ਼ਕ ਲਾ ਲਓ, ਮੇਰੇ ਵੋਟਰ ਲਾ ਲਓ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਹੈਲਥ ਕੇਅਰ ਆ ਉਹ ਫੈਡਰਲ ਮਸਲਾ ਵਾ ਜਾਂ provincial, even though it's a provincial ਜੂਰਿਸਡਿਕਸ਼ਨ, ਉਹਨਾਂ ਦੀ ਰਿਸਪੌਂਸਿਬਿਲਿਟੀ ਹੈਗੀ, ਪਰ ਅਸ ਐਜ਼ ਏ ਫੈਡਰਲ ਗਵਰਨਮੈਂਟ ਵੀ ਜਿਹੜਾ ਇੱਕ ਰੋਲ ਅਦਾ ਕਰ ਸਕਦੇ ਆ। ਉਹਦੇ ਵਿੱਚ ਜਿਹੜਾ ਸੀਗਾ ਕਿ ਇਹ ਬਿੱਲ ਜਿਹੜਾ ਮੈਂ ਲਿਆਂਦਾ ਕਿ ਜਿਹੜੀ ਇਸ ਵੇਲੇ ਪਾਰਦਰਸ਼ੀ ਨਹੀਂ, ਵੈਸੇ ਜਨਰਲੀ ਆਸਕ ਕੀਤਾ ਗਵਰਨਮੈਂਟ ਨੇ ਕਿ ਤੁਸੀਂ ਸਾਨੂੰ ਰਿਪੋਰਟ ਦਿਆ ਕਰੋ।
ਜੀ ਜੀ
ਹਜੇ ਪਹਿਲੀ ਰਿਪੋਰਟ ਉਹ ਦਿੱਤੀ ਨਹੀਂ। ਮੈਂ ਇਹ ਕਹਿੰਦਾ ਵੀ ਇਹ ਜਿਹੜਾ ਹੈਗਾ ਇਹ ਪੱਕਾ ਹੀ ਜਿਹੜਾ ਕਾਨੂੰਨ ਬਣ ਜੇ ਤਾਂ ਕਿ ਐਵਰੀ ਈਅਰ ਜਿਹੜਾ ਹੈਗਾ ਉਹ ਆਪਣੇ ਬੈਂਚਮਾਰਕ ਸੈੱਟ ਕਰਨ, ਉਹਨੂੰ ਦੇਖਣ ਵੀ ਉਹ ਮੀਟ ਕਰਦੇ ਆ, ਜੇ ਨਹੀਂ ਮੀਟ ਕਰਦੇ ਰਿਸਰਚ ਕਰੂਗੀ ਵੀ ਕਿਸ ਤਰੀਕੇ ਨਾਲ ਬਿਹਤਰ ਜਿਹੜਾ ਹੈਗਾ ਉਹ ਬਣਾ ਸਕਦੇ, ਚਾਹੇ ਉਹ ਇਲੈਕਟਿਵ ਸਰਜਰੀ ਦੀ ਵੇਟ ਟਾਈਮ ਹੋ ਗਿਆ, ਐਮਰਜੈਂਸੀ ਦੇ ਵਿੱਚ ਆ ਰਹੀਆਂ ਦਰਪੇਸ਼ ਸਮੱਸਿਆਵਾਂ ਦੀ ਗੱਲ ਕਰ ਲਓ, ਰਾਈਟ, ਜਾਂ ਜਿਹੜੀ ਹੋਰ ਪ੍ਰਾਇਮਰੀ ਕੇਅਰ ਦੇ ਵਿੱਚ ਜਿਹੜੀਆਂ ਡਿਫਿਕਲਟੀਜ਼ ਆ ਰਹੀਆਂ।
ਇਹਦੇ ਵਿੱਚ ਫਿਰ ਜੇ ਮੰਨ ਲਓ ਉਹਨਾਂ ਨੇ ਬੈਂਚਮਾਰਕ ਸੈੱਟ ਕਰ ਲਏ ਜਿਹੜੇ ਕੋਈ ਪਹਿਲਾਂ ਵੀ ਕਰਦੇ, ਅਚੀਵ ਨਹੀਂ ਹੁੰਦੇ, ਉੱਥੇ ਫੈਡਰਲ ਸਰਕਾਰ ਕੋਈ ਮਦਦ ਕਰੂਗੀ ਉਹਨਾਂ ਦੀ ਜਾਂ ਕੁਝ ਖਾਸ ਕਰਨ ਦੀ ਕੋਸ਼ਿਸ਼ ਕਰੂਗੀ ਵੀ ਇਹ ਠੀਕ ਹੋ ਜੇ?
ਸੋ ਦੇਖੋ, ਮੇਨ ਤਾਂ ਇਹ ਹੈਗਾ ਕਿ ਅਸੀਂ ਲੋਕਾਂ ਨੂੰ ਪਾਰਦਰਸ਼ੀ ਦਿਖਾਉਣੀ ਹੈਗੀ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਉਹ ਸੂਬਾ ਹੈਗਾ ਹਰੇਕ, ਉਹ ਆਪਣੇ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਓਨ ਰਿਸਪੌਂਸੀਬਲ ਹੈਗਾ ਕੈਨੇਡੀਅਨ ਲਈ।
ਜੀ ਜੀ ਜੀ
ਉਹ ਉਹਨਾਂ ਨੂੰ ਇਹ ਆ ਵੀ ਰਿਪੋਰਟ ਪੇਸ਼ ਕਰਨੀ ਪਊਗੀ। ਉਹਦੇ ਵਿੱਚੋਂ ਆਪੇ ਹੀ ਜਿਹੜਾ ਹੈਗਾ ਪ੍ਰੈਸ਼ਰ ਬਣੂਗਾ, ਹਰ ਇੱਕ ਸੂਬਾ ਕੋਸ਼ਿਸ਼ ਕਰੂਗਾ ਕਿ ਹੈਲਥ ਕੇਅਰ ਦੇ ਵਿੱਚ ਜਿਹੜੀ ਹੈਗੀ ਉਹਨੂੰ ਬਿਹਤਰੀਨ ਢੰਗ ਦੇ ਨਾਲ ਇਹਨੂੰ ਹੈਂਡਲ ਕਰੀਏ। ਜੇਕਰ ਕੋਈ ਨਹੀਂ ਰਿਪੋਰਟ ਦਿੰਦਾ, ਹਾਂ ਫੇਰ ਹੈਗਾ, ਫਿਰ ਕਿਹਾ ਹੈਗਾ ਵੀ ਜਿਹੜੀ ਫੈਡਰਲ ਗਵਰਨਮੈਂਟ ਹੈਗੀ ਆ ਉਨੀ ਦੇਰ ਉਹਨਾਂ ਦੇ ਫੰਡ ਜਿਹੜੇ ਆ ਉਹ ਰੋਕ ਕੇ ਜਦੋਂ ਤਾਈਂ ਉਹ ਰਿਪੋਰਟ ਜਿਹੜੀ ਹੈਗੀ ਆ ਉਹ ਪੇਸ਼ ਨਹੀਂ ਕਰਦੇ।
ਇਹ ਪ੍ਰਾਈਵੇਟ ਮੈਂਬਰ ਬਿੱਲ ਹੁੰਦਾ ਕੀ ਆ ਤੇ ਇਹਦਾ ਕਾਨੂੰਨ ਬਣਨ ਤੱਕ ਦਾ ਹੁਣ ਪ੍ਰੋਸੈਸ ਕੀ ਆ ਤੇ ਕਿੰਨਾ ਕੁ ਸਮਾਂ ਇਹਦੇ ਚ ਹੁੰਦਾ ਜੀ?
ਦੇਖੋ, ਇਹ ਇੱਕ ਬੜੀ ਲੱਕੀ ਗੱਲ ਹੁੰਦੀ ਕਿਉਂਕਿ ਮੈਂ ਤੀਜਾ ਮੇਰੇ ਯੂਜੂਅਲੀ ਆਮ ਐਮਪੀ ਦੇਖੋਗੇ ਇੱਕ ਵੀ ਬਿੱਲ ਉਹਨਾਂ ਦਾ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਵਾ ਉਹ ਨਹੀਂ ਲੱਗਦਾ ਹੈਗਾ।
ਜੀ ਜੀ
ਪਹਿਲੇ ਦੋ ਮੇਰੇ ਹੋ ਚੁੱਕੇ ਨੇ।
ਜੀ।
ਪਹਿਲਾ ਸੀਗਾ ਜਿਹੜਾ ਕਾਨੂੰਨ ਬਣਿਆ, ਕੈਨੇਡਾ ਹੀ ਇੱਕ ਦੇਸ਼ ਹੈਗਾ ਜਿੱਥੇ ਕਾਨੂੰਨ ਆ ਸਿੱਖਾਂ ਦਾ ਇਤਿਹਾਸਕ ਮਹੀਨਾ ਹੈਰੀਟੇਜ ਮੰਥ ਅਪ੍ਰੈਲ ਦਾ, ਔਰ ਦੂਸਰਾ ਜਦੋਂ ਫੋਰਨ ਇੰਟਰਫੀਰੈਂਸ ਦੀ ਗੱਲ ਆਈ, M112 ਲੈ ਕੇ ਆਂਦਾ ਜਿਹੜਾ ਸੀ ਉਹ ਥਰੂ ਹੋ ਗਿਆ।
ਸਿੱਖ ਹੈਰੀਟੇਜ ਜੀ। ਬਿਲਕੁਲ।
ਹੁਣ ਇਹ ਹੈਗਾ ਪ੍ਰਾਈਵੇਟ ਮੈਂਬਰ ਬਿੱਲ, ਇਹ ਹੈਗਾ ਕਿ ਜਿਹੜੀ ਲਾਟਰੀ ਇੱਕ ਨਿਕਲਦੀ ਹੈ ਐਮਪੀਜ਼ ਦੀ, ਉਹਦੇ ਵਿੱਚ ਨੰਬਰ ਲੱਗ ਜਾਂਦਾ 1 ਤੋਂ ਲੈ ਕੇ 348 ਤੱਕ, ਠੀਕ ਹੈ ਨਾ, ਜਾਂ 343 ਤੱਕ, ਸੌਰੀ।
ਅੱਛਾ ਜੀ। ਅੱਛਾ ਜੀ। ਜੀ ਜੀ।
ਉਹ ਜਿਹੜੇ ਜਿਹਦੇ ਵਿੱਚ ਉਸ ਨੰਬਰ ਦੇ, ਹੁਣ ਮੇਰਾ ਤਕਰੀਬਨ 9ਵਾਂ ਕਿ 10ਵਾਂ ਨੰਬਰ ਜਿਹੜਾ ਹੈਗਾ ਉਹਦੇ ਵਿੱਚ, ਸੋ ਇਹਦਾ ਮਤਲਬ ਮੇਰਾ ਜਿਹੜੇ ਪਹਿਲੇ 15 ਨੇ ਉਹਨਾਂ ਦਾ ਬਿੱਲ ਸ਼ੁਰੂ ਹੋ ਗਿਆ, ਉਹਨਾਂ ਨੇ ਆਪੋ ਆਪਣੇ ਬਿੱਲ ਜਿਹੜੇ ਆ ਉਹ ਪੇਸ਼ ਕਰ ਦਿੱਤੇ ਆ।
ਹੂੰ।
ਸੋ ਪ੍ਰਾਈਵੇਟ ਮੈਂਬਰ ਜਿਹੜਾ ਹਰੇਕ ਨੂੰ ਚਾਂਸ ਮਿਲਦਾ ਕਿ ਉਹ ਇੱਕ ਆਪਣਾ ਬਿੱਲ ਜਿਹੜਾ ਹੈਗਾ ਉਹ ਪੇਸ਼ ਕਰੇ ਤੇ ਉਹਨੂੰ ਅੱਗੇ ਲੈ ਕੇ ਜਾਵੇ।
ਅੱਛਾ ਜੀ।
ਉਹਦੇ ਵਿੱਚ ਹੁਣ ਇਹ ਜਿਹੜਾ ਹੈਗਾ ਇਹ ਮੇਰਾ ਬਿੱਲ ਆ, ਪਰ ਇਹਦੇ ਵਿੱਚ ਬਹੁਤ ਸਾਰੀਆਂ ਮੈਨੂੰ ਅੜਚਣਾਂ ਤਾਂ ਆ ਰਹੀਆਂ ਨੇ ਕਿਉਂਕਿ ਨੈਚੁਰਲੀ ਹੈ ਜਦੋਂ 40 ਸਾਲ 'ਚ ਕਿਸੇ ਨੇ ਜ਼ਰੂਰਤ ਨਹੀਂ ਕੀਤੀ ਤੇ ਹੁਣ ਇਸ ਚੀਜ਼ ਨੂੰ ਜਿਹੜਾ ਇੱਕ ਮੇਜਰ ਰਿਫਾਰਮ ਹੈਗਾ ਜਿਹੜਾ ਛੇਵਾਂ ਪਿੱਲਰ ਸੈੱਟ ਕਰਨ ਜਾ ਰਹੇ।
ਜੀ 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 ਜੀ। ਹੂੰ ਹੂੰ।
ਪੰਜ ਪਿੱਲਰ ਜਿਹੜੇ ਹੈਲਥ ਕੇਅਰ ਦੇ ਹੈਗੇ, ਛੇਵਾਂ ਪਿੱਲਰ ਜਿਹੜਾ ਹੈਗਾ ਉਹਨੂੰ ਸੈੱਟ ਕਰਨਾ, ਔਰ ਉਹਦੇ ਲਈ ਜਿਹੜੇ ਹੈਗੀ ਪਹਿਲਾਂ ਤਾਂ ਇੰਟਰਨਲੀ ਵੀ ਜਿਹੜਾ ਵਾ ਉਹ ਕਨਵਿੰਸ ਕਰਨਾ ਮਿਨਿਸਟਰ ਨੂੰ, ਉਹਦੇ ਡਿਪਾਰਟਮੈਂਟ ਨੂੰ, ਪ੍ਰਾਈਮ ਮਿਨਿਸਟਰ ਦੇ ਆਫਿਸ ਨੂੰ, ਫਿਰ ਆਪਦੇ ਕੋਲੀਗਸ ਨੂੰ, ਫਿਰ ਆਉਂਦੀਆਂ ਨੇ ਆਪੋਜੀਸ਼ਨ ਪਾਰਟੀ ਤੇ ਹੋਪਫੁਲੀ ਜਿਹੜੀ ਕੰਜ਼ਰਵੇਟਿਵ ਤੇ ਐਨਡੀਪੀ ਇਹਦੀ ਸਪੋਰਟ ਕਰਨਗੇ ਕਿਉਂਕਿ ਬਲਾਕ ਨੇ ਤਾਂ ਕਰਨੀ ਨਹੀਂ, ਉਹ ਤਾਂ ਕਹਿੰਦੇ ਨਹੀਂ ਤੁਸੀਂ ਸਾਨੂੰ ਸੂਬਿਆਂ ਨੂੰ ਕੁਛ ਨਹੀਂ ਸਾਨੂੰ ਇੰਸਟਰਕਸ਼ਨਾਂ ਦੇ ਸਕਦੇ, ਸੋ ਤਾਂ ਇਹਨੂੰ ਅਪੋਜ਼ ਕਰਨਗੇ ਨੈਚੁਰਲੀ।
ਜੀ। ਜੀ। ਹੂੰ।
ਸੋ ਦੋ ਹੀ ਤਿੰਨੇ ਪਾਰਟੀਆਂ ਹੈਗੀਆਂ ਜਿਹੜੀਆਂ ਆਪੋਜੀਸ਼ਨ ਚਾਰੇ ਜਿਹੜੀਆਂ ਲਿਬਰਲ, ਕੰਜ਼ਰਵੇਟਿਵ, NDP ਤੇ ਗ੍ਰੀਨ ਜਿਹੜੇ ਇਹਦੀ ਮਦਦ ਕਰ ਸਕਦੇ ਆ।
ਜੀ ਜੀ ਧਾਲੀਵਾਲ ਸਾਹਿਬ, ਆਖਰ ਦੇ ਵਿੱਚ ਸਾਡੇ ਦਰਸ਼ਕਾਂ ਦੇ ਲਈ ਕੋਈ ਮੈਸੇਜ ਜੀ ਇਸ ਮਾਮਲੇ 'ਚ?
ਇਸ ਮਾਮਲੇ 'ਚ ਇਹੀ ਹੈਗਾ, ਮੈਂ ਕਹਿੰਦਾ ਵੀ ਆਪੋ ਆਪਣੇ ਐਮਪੀ ਨੂੰ ਕਹੋ, ਜੇ ਤੁਸੀਂ ਕੰਸਰਨਡ ਹੈਗੇ ਹੋ ਹੈਲਥ ਕੇਅਰ ਬਾਰੇ, ਇਹ ਮੌਕਾ ਹੁਣ।
ਜੀ।
ਜੇ ਤੁਸੀਂ ਆਪਦੇ ਐਮਪੀਜ਼ ਨੂੰ ਲਿਖੋਗੇ, ਉਹਨਾਂ ਨੂੰ ਈਮੇਲਾਂ ਲਿਖਣ, ਚਿੱਠੀਆਂ ਲਿਖਣ ਵੀ ਇਹ ਬਿੱਲ ਜਿਹੜਾ ਆ ਰਿਹਾ ਨਹੀਂ, ਇਹਨੂੰ ਜਿਹੜਾ ਹੈਗਾ ਸੁੱਖ ਧਾਲੀਵਾਲ ਦਾ ਇਹ ਬਿੱਲ, ਇਹਨੂੰ ਜਿਹੜਾ ਹੈਗਾ ਉਹ ਜ਼ਰੂਰ ਜਿਹੜੀ ਹੈਗੀ ਆ ਉਹਦੀ ਸਪੋਰਟ ਕਰੋ। ਇਹਦਾ ਬਿੱਲ ਦਾ ਨੰਬਰ ਹੈ C239 ਹੈਗਾ, C239।
ਜੀ, ਬਹੁਤ ਬਹੁਤ ਮਿਹਰਬਾਨੀ ਧਾਲੀਵਾਲ ਸਾਹਿਬ, ਸ਼ੁਕਰੀਆ ਜੀ, ਮਿਹਰਬਾਨੀ।
ਧੰਨਵਾਦ ਜੀ।
ਦੋਸਤੋ, ਸੁੱਖ ਧਾਲੀਵਾਲ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ ਹੈ। C239 bill ਲੈ ਕੇ ਆ ਰਹੇ ਆ ਤੇ ਅਸੀਂ ਆਸ ਕਰਦੇ ਹਾਂ ਕਿ ਬਿੱਲ ਥਰੂ ਹੋਊਗਾ, ਪਾਸ ਹੋਊਗਾ, ਕਾਨੂੰਨ ਬਣੂਗਾ ਤਾਂ ਕਿ ਜਿਹੜਾ ਸਾਡਾ ਸਿਹਤ ਦਾ ਸਿਸਟਮ ਉਹਦੇ ਵਿੱਚ ਹੋਰ ਸੁਧਾਰ ਹੋ ਸਕੇ। ਹਰਸ਼ ਸਿੱਧੂ ਨਾਲ ਜਸਕਰਨ, channel ਪੰਜਾਬੀ, ਸਰੀ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੋ ਖਬਰਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਹੈਗੀ ਹੈ ਜੀ ਲੈਥਬ੍ਰਿਜ ਤੋਂ। ਵੈਸੇ ਨਾ ਆਪਾਂ ਕਹਿੰਦੇ ਆ ਵੀ ਜਿੱਦਾਂ ਜਿੱਦਾਂ ਬੰਦਾ ਉਮਰ 'ਚ ਵੱਧਦੀ ਆ ਤੇ ਉਹਦੀ ਸੋਚਣੀ, ਉਹਦਾ ਵਿਹਾਰ ਜਿਹੜਾ ਕਈ ਵਾਰੀ ਕਠੋਰ ਹੁੰਦਾ ਜਾਂਦਾ, ਪਰ ਇੱਦਾਂ ਹੁੰਦਾ ਵੀ ਬੰਦੇ ਦੀ ਹਿੰਮਤ ਕਈ ਵਾਰੀ ਘਟਦੀ ਜਾਂਦੀ ਆ। ਪਰ ਆਹ ਜਿਹੜੀ ਖਬਰ ਆ ਲੈਥਬ੍ਰਿਜ ਤੋਂ, ਇਹ ਕੁਝ ਵੱਖਰੀ ਗੱਲ ਨੂੰ ਪ੍ਰਗਟਾ ਰਹੀ ਆ। ਹੋਇਆ ਕੀ ਆ ਜੀ ਵੀ ਉੱਥੇ ਇੱਕ ਨਾ 200 ਬੈੱਡ ਦਾ ਜਿਹੜਾ ਕੰਟੀਨਿਊਇੰਗ ਕੇਅਰ ਸੈਂਟਰ ਆ, ਸੇਂਟ ਮਾਈਕਲਸ ਕੇਅਰ, ਜਿਹੜਾ ਜਿਹਨੂੰ ਕੋਵਨੈਂਟ ਹੈਲਥ ਵਾਲੇ ਰਨ ਕਰਦੇ ਆ, ਉੱਥੇ ਇੱਕ ਵਿਅਕਤੀ ਜਿਹੜਾ 87 ਸਾਲਾਂ ਦਾ ਹੈ ਜੀ, ਉਹਦੀ ਮੌਤ ਹੋ ਜਾਂਦੀ ਹੈ। ਜਦੋਂ ਪੁਲਿਸ ਨੂੰ ਕਾਲ ਕੀਤਾ ਜਾਂਦਾ, ਪੁਲਿਸ ਉੱਥੇ ਆਉਂਦੀ ਆ, ਬੰਦੇ ਦੇ ਸੱਟਾਂ ਲੱਗੀਆਂ ਨੇ ਉਹਨੂੰ। ਐਕਚੁਅਲੀ ਉਹਨੂੰ ਪੁਲਿਸ ਜਿਹੜਾ ਐਗਜ਼ਾਮੀਨਰ ਹੈ ਨਾ ਜੀ, ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਵੀ ਆਹ ਕਹਾਣੀ ਹੋਈ ਆ ਫਲਾਨੀ ਜਗ੍ਹਾ ਦੇ ਉੱਤੇ। ਜਦੋਂ ਪੁਲਿਸ ਉੱਥੇ ਫਿਰ ਪਹੁੰਚਦੀ ਆ ਤੇ ਪੁਲਿਸ ਕੀ ਦੇਖਦੀ ਹੈ ਵੀ ਉਹਨਾਂ ਨੂੰ ਉੱਥੋਂ ਕੋਈ ਕੈਮਰਾ ਨਹੀਂ ਮਿਲਿਆ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਫੁਟੇਜ ਜਾਂ ਕੋਈ ਹੋਰ ਐਵੀਡੈਂਸ ਮਿਲਿਆ। ਪਰ ਪੁਲਿਸ ਦਾ ਕਹਿਣਾ ਹੈ ਵੀ ਕਿਸੇ ਹੋਰ ਰੈਜ਼ੀਡੈਂਟ ਵੱਲੋਂ ਹੀ ਜਿਹੜਾ ਉਸ 87 ਸਾਲਾਂ ਵਾਲੇ ਬੰਦੇ ਦੇ ਉੱਤੇ ਹਮਲਾ ਕੀਤਾ ਗਿਆ ਔਰ ਉਹਦੀ ਉੱਥੇ ਮੌਤ ਹੋ ਜਾਂਦੀ ਆ। ਪਰ ਹੁਣ ਉਹ ਜਿਹੜਾ ਦੂਸਰਾ ਬੰਦਾ ਕੌਣ ਆ, ਉਹਦੇ ਬਾਰੇ ਪੁਲਿਸ ਨੂੰ, ਇਨਵੈਸਟੀਗੇਟਰ ਨੂੰ ਕੋਈ ਪਤਾ ਨਹੀਂ ਜੀ ਲੱਗਾ ਵੀ ਕੌਣ ਆ, ਕਿਉਂਕਿ ਉਹਦਾ ਕੋਈ ਅਤਾ ਪਤਾ ਹੀ ਨਹੀਂ ਮਿਲ ਰਿਹਾ, ਕਿਉਂਕਿ ਜੇ ਉੱਥੇ ਸਰਵੇਲੈਂਸ ਕੈਮਰੇ ਜਿਹੜੇ ਹਾਲਵੇ 'ਚ ਆ ਉਹ ਵੀ ਨਹੀਂ ਹੈ ਤੇ ਨਾ ਹੀ ਉਹਦੇ ਬੈੱਡਰੂਮ 'ਚ ਆ। ਸੋ ਇਸ ਕਰਕੇ ਉਹਨਾਂ ਨੂੰ ਕੋਈ ਵੀ ਨਿਸ਼ਾਨੀ ਨਹੀਂ ਮਿਲੀ। ਪਰ ਉਹ ਪੁਲਿਸ ਦਾ ਕਹਿਣਾ ਹੈ ਵੀ ਕਿਸੇ ਹੋਰ ਰੈਜ਼ੀਡੈਂਟ ਵੱਲੋਂ ਹੀ ਹਮਲਾ ਕੀਤਾ ਗਿਆ, ਜਿਹਦਾ ਕਰਕੇ ਉਸ ਵਿਅਕਤੀ ਦੀ ਉੱਥੇ ਮੌਤ ਹੋ ਜਾਂਦੀ ਹੈ।
ਦੇਖੋ ਹੁਣ ਜਿਹੜੀ ਜੀ ਜੈਨਟ ਲੌਰੀ ਆ, ਉਹ ਸਪੋਕਸਪਰਸਨ ਆ ਉੱਥੋਂ ਦੀ ਸੇਂਟ ਮਾਈਕਲ ਦੀ। ਉਹ ਕਹਿੰਦੀ ਵੀ ਸਾਨੂੰ ਬਹੁਤ ਇਸ ਗੱਲ ਦਾ ਦੁੱਖ ਹੋਇਆ ਵੀ ਉਸ ਵਿਅਕਤੀ ਦੀ ਮੌਤ ਹੋਈ ਆ। ਕਹਿੰਦੀ ਵੀ ਕਿਉਂਕਿ ਜਿਹੜੇ ਵੀ ਲੋਕ ਇੱਥੇ ਆਉਂਦੇ ਆ, ਉਹ ਸੇਂਟ ਮਾਈਕਲਸ ਨੂੰ ਆਪਣਾ ਘਰ ਸਮਝਦੇ ਆ ਤੇ ਇਸ ਤਰ੍ਹਾਂ ਕਿਸੇ ਦੇ ਨਾਲ ਗੱਲ ਵਾਪਰ ਜਾਣੀ ਉਹ ਬੜੀ ਦੁਖਦਾਈ ਆ। ਪਰ ਇਸ ਵੇਲੇ ਹੋਰ ਕੁਝ ਨਹੀਂ ਜੀ ਉਹ ਕਹਿੰਦੇ ਕੀਤਾ ਜਾ ਸਕਦਾ, ਪਰ ਇਨਵੈਸਟੀਗੇਸ਼ਨ ਹਜੇ ਵੀ ਚਾਲੂ ਆ। ਦੇਖ ਰਹੇ ਨੇ ਵੀ ਜੇ ਕੋਈ ਕਿਸੇ ਪਾਸਿਓਂ ਸੁਰਾਗ ਉਹਨਾਂ ਨੂੰ ਮਿਲਦਾ ਤੇ ਉਹ ਜ਼ਰੂਰ ਉਹਦਾ ਪੁੱਛ ਪੜਤਾਲ ਕਰਨਗੇ। ਔਰ ਦੂਸਰੀ ਖਬਰ ਹੈਗੀ ਆ ਜੀ, ਇਹ ਕੈਲਗਰੀ ਸ਼ਹਿਰ ਤੋਂ ਆ। 1 ਜੁਲਾਈ 2024 ਨੂੰ ਕੀ ਹੋਇਆ ਸੀਗਾ? 31 ਸਾਲਾਂ ਦੀ ਕੇਟਲਿਨ ਰੋਜ਼ ਫੋਕਲੈਂਡ ਨਾਂ ਦੀ ਜਿਹੜੀ ਔਰਤ ਹੈ ਜੀ, ਇਹ ਆਪਣਾ SUV ਦੇ ਵਿੱਚ ਆਪਣੇ ਕੁੱਤੇ ਨੂੰ ਲੈ ਕੇ ਕਿਤੇ ਜਾਂਦੀ ਆ ਔਰ ਉਹ ਕੁੱਤਾ ਜਿਹੜਾ ਆ ਉਹ ਉਹਦੇ ਵਿੱਚ ਗੱਡੀ ਦੇ ਵਿੱਚ ਛੱਡ ਜਾਂਦੀ। ਗਰਮੀ ਬਹੁਤ ਸੀਗੀ ਤੇ ਆਪ ਇਹ ਹਾਈਕਿੰਗ ਕਰਨ ਲਈ ਚਲੇ ਗਈ ਦੋਸਤਾਂ ਦੇ ਨਾਲ ਤੇ 2 ਘੰਟੇ ਉੱਥੇ ਹਾਈਕਿੰਗ 'ਚ ਉਹਨਾਂ ਨੂੰ ਲੱਗ ਗਏ, ਪਰ ਜਦੋਂ ਉਹ ਮੁੜ ਕੇ ਆਉਂਦੀ ਆ ਤਾਂ ਕੁੱਤਾ ਜਿਹੜਾ ਆ ਉਹ ਹੀਟ ਸਟ੍ਰੋਕ ਨਾਲ ਕੁੱਤੇ ਦੀ ਮੌਤ ਹੋ ਜਾਂਦੀ ਆ ਤੇ ਉਹਨੂੰ ਚਾਰਜ ਕਰ ਲਿਆ ਗਿਆ। ਚਾਰਜ ਕਰਨ ਤੋਂ ਬਾਅਦ ਜੀ ਹੁਣ ਜਿਹੜੀ ਆ ਉਹਨੂੰ ਗਿਲਟੀ ਪਾਇਆ ਗਿਆ ਆ। ਉਹਨੇ ਆਪਣੇ ਜਿਹੜਾ ਦੋਸ਼ ਆ ਉਹ ਕਬੂਲ ਕਰ ਲਿਆ ਤੇ ਕੋਰਟ ਨੇ ਉਹਨੂੰ ਹੁਣ ਸਜ਼ਾ ਦਿੱਤੀ ਆ ਜੀ 18 ਮਹੀਨਿਆਂ ਦੀ ਜਿਹੜੀ ਉਹਦੇ ਤੇ ਉਹਨਾਂ ਨੇ ਸਜ਼ਾ ਔਰ ਨਾਲ ਦੀ ਨਾਲ ਉਮਰ ਭਰ ਲਈ ਉਹਦੇ ਤੇ ਬੰਦਸ਼ ਲਾ ਦਿੱਤੀ ਵੀ ਇਹ ਹੁਣ ਗਾਹਾਂ ਨੂੰ ਕੋਈ ਪੈਟ ਜਿਹੜਾ ਆ ਉਹ ਓਨ ਨਹੀਂ ਕਰ ਸਕੇਗੀ, ਯਾਨੀ ਕੋਈ ਵੀ ਜਾਨਵਰ, ਕੁੱਤਾ ਵਗੈਰਾ ਉਹ ਘਰ ਦੇ ਵਿੱਚ ਨਹੀਂ ਰੱਖ ਸਕੇਗੀ। ਜਿਹੜਾ ਪਹਿਲਾ ਇੱਕ ਸਾਲ ਆ ਜੀ, 12 ਮਹੀਨੇ ਤਾਂ ਉਹ ਹਾਊਸ ਅਰੈਸਟ 'ਚ ਰਹੇਗੀ ਔਰ 6 ਮਹੀਨੇ ਫਿਰ ਕਰਫਿਊ ਤੇ 200 ਘੰਟੇ ਉਹਨੂੰ ਕਮਿਊਨਿਟੀ ਸਰਵਿਸ ਜਿਹੜੀ ਆ ਕਰਨੀ ਪਏਗੀ। ਸੋ ਇਹ ਸਜ਼ਾ ਉਹਨੂੰ ਮਿਲੀ ਆ। ਇਹ ਸਜ਼ਾ ਜੀ ਦੋਨੋਂ ਹੀ, ਜਿਹੜਾ ਬਚਾਅ ਦਾ ਵਕੀਲ ਸੀ ਔਰ ਨਾਲ ਦੀ ਨਾਲ ਜਿਹੜਾ ਕਰਾਊਨ ਪ੍ਰੋਸੀਕਿਊਟਰ ਆ, ਉਹਨਾਂ ਦੋਨਾਂ ਨੇ ਰਲ ਕੇ ਜੱਜ ਸਾਹਿਬ ਨੂੰ ਬੇਨਤੀ ਕੀਤੀ ਸੀ ਇਸੇ ਸਜ਼ਾ ਲਈ ਔਰ ਉਹ ਸਜ਼ਾ ਉਹਨੂੰ ਦੇ ਦਿੱਤੀ ਗਈ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।